ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪੰਜਾਬ ਦੀਆਂ ਜਿੰਨੀਆਂ ਸਾਰੀਆਂ ਰਵਾਇਤੀ ਪਾਰਟੀਆਂ, ਉਹਨਾਂ ਦੀਆਂ ਹਾਈ ਕਮਾਂਡਸ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ। ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਔਰ ਸਾਰੀਆਂ ਪਾਰਟੀਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਦੀ ਸਰਕਾਰ, ਉਹਨਾਂ ਦੀ ਪਾਰਟੀ ਜਿਹੜੀ ਹੈ ਉਹ ਸਰਕਾਰ ਬਣਾਏਗੀ, ਚਾਹੇ ਉਹ akalidal Badal ਹੋਵੇ, ਆਮ ਆਦਮੀ ਪਾਰਟੀ ਦੁਬਾਰਾ ਰਿਪੀਟ ਕਰਨ ਦੀ ਗੱਲ ਕਹਿ ਰਹੀ ਹੈ, ਕਾਂਗਰਸ ਪਾਰਟੀ ਲੋਕ ਸਭਾ ਇਲੈਕਸ਼ਨ ਜਿਹੜਾ ਦੋ ਹਜ਼ਾਰ ਚੌਵੀ 'ਚ ਹੋਇਆ, ਜਿਹਦੇ 'ਚ ਉਹਨਾਂ ਨੂੰ ਕਾਫੀ ਵਧੀਆ ਹੁੰਗਾਰਾ ਮਿਲਿਆ, ਉਸ ਨੂੰ ਦੇਖਦਿਆਂ ਹੋਇਆਂ ਨੀਤੀਆਂ ਬਣਾ ਰਹੀ ਹੈ ਔਰ ਕਹਿ ਰਹੀ ਹੈ ਕਿ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਏਗੀ। ਬੀਜੇਪੀ ਜੋ ਪਹਿਲੀ ਵਾਰ ਗੱਠਜੋੜ ਤੋਂ ਬਿਨਾਂ ਚੋਣ ਮੈਦਾਨ ਦੇ ਵਿੱਚ ਹੈ, ਬੇਸ਼ੱਕ ਜਿਹੜੇ ਉਹਦੇ 'ਚ ਲੀਡਰ ਗਏ ਹੈ ਕਾਂਗਰਸ ਪਾਰਟੀ 'ਚੋਂ, ਉਹ ਦਬਵੇਂ ਸੁਰ ਦੇ ਵਿੱਚ ਅੱਜ ਤੱਕ ਕਹਿ ਰਹੇ ਸਨ ਕਿ ਗੱਠਜੋੜ ਤੋਂ ਬਿਨਾਂ ਪੰਜਾਬ 'ਚ ਸਰਕਾਰ ਬਣਾਉਣਾ ਮੁਸ਼ਕਲ ਹੈ, ਕਿਉਂਕਿ ਬੀਜੇ ਦਾ ਬੀਜੇਪੀ ਦਾ ਪਿੰਡਾਂ 'ਚ ਆਧਾਰ ਥੋੜ੍ਹਾ ਘੱਟ ਹੈ। ਪਰ ਬੀਜੇਪੀ ਦੀ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਗੱਠਜੋੜ ਦੇ ਹੱਕ ਦੇ ਵਿੱਚ ਨਹੀਂ ਹੈ। ਵੈਸੇ ਵੀ ਕਿਆਸ ਅਰਾਈਆਂ ਲੱਗ ਰਹੀਆਂ ਕਿ ਜੋ ਮੋਗਾ ਦੇ ਵਿੱਚ ਬੀਜੇਪੀ ਦੀ ਰੈਲੀ ਹੋਣ ਵਾਲੀ ਹੈ, ਜਿਸ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਸ਼ਿਰਕਤ ਕਰਨੀ ਹੈ, ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਗੱਠਜੋੜ ਜਿਹੜਾ ਉਹ ਦੁਬਾਰਾ ਹੋਣ ਦੀਆਂ ਸੰਭਾਵਨਾਵਾਂ ਹਨ। ਪਰ akalidal ਵੱਲੋਂ ਜਿਹੜੇ ਵਿਕਲਪ ਉਹ ਖੁੱਲ੍ਹੇ ਨੇ, ਕਿਉਂਕਿ ਪਿਛਲੇ ਦਿਨੀ ਬੀਬਾ ਹਰਸਿਮਰਤ ਕੌਰ ਬਾਦਲ ਇਹ ਕਹਿ ਰਹੇ ਸਨ ਕਿ ਜਿਹੜੀ ਵੀ ਪਾਰਟੀ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗੀ, ਉਹਦੇ ਨਾਲ ਜਿਹੜਾ ਹੈ ਗੱਠਜੋੜ ਕੀਤਾ ਜਾ ਸਕਦਾ ਹੈ। ਵੈਸੇ ਵੀ ਇਹਨਾਂ ਦਾ ਗੱਠਜੋੜ ਕਾਫੀ ਲੰਬਾ ਪੁਰਾਣਾ ਰਿਹਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਅਜੇ ਇੱਕ ਸਾਲ ਚੋਣਾਂ ਦੇ ਵਿੱਚ ਰਹਿੰਦਾ, ਇੱਕ ਦੂਸਰੇ ਦੇ ਨੇੜੇ ਆ ਵੀ ਸਕਦੀਆਂ ਪਾਰਟੀਆਂ, ਕਿਉਂਕਿ ਜੇਕਰ ਉਸ ਐਂਗਲ ਤੋਂ ਦੇਖਿਆ ਜਾਵੇ ਤਾਂ ਬੀਜੇਪੀ akalidal Badal ਦੀ ਜਗ੍ਹਾ 'ਤੇ akalidal ਪੁਨਰ ਸੁਰਜੀਤ ਨੂੰ ਬਦਲ ਦੇ ਰੂਪ ਦੇ ਵਿੱਚ ਦੇਖ ਰਹੀ ਸੀ ਗੱਠਜੋੜ ਦੇ ਲਈ। ਪਰ ਫਿਲਹਾਲ ਉਹ ਵਾਲੀ ਪਾਰਟੀ ਅਜੇ ਤੱਕ ਨਾ ਤਾਂ ਕੋਈ ਪ੍ਰੋਗਰਾਮ ਦੇ ਸਕੀ ਹੈ ਔਰ ਨਾ ਹੀ ਆਪਣੇ ਆਪ ਨੂੰ ਜਿਹੜਾ ਜ਼ਮੀਨੀ ਪੱਧਰ 'ਤੇ ਕੋਈ ਖਾਸ ਜਥੇਬੰਦ ਕਰ ਸਕੀ ਹੈ। ਤਾਂ ਵਿਕਲਪ ਅਜੇ ਵੀ ਦੇਖਣ ਦੇ ਵਿੱਚ ਆ ਰਿਹਾ। ਸਿਆਸੀ ਮਾਹਰ ਜ਼ਰੂਰ ਇਹ ਗੱਲ ਕਹਿੰਦੇ ਹੈ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਕਿਉਂਕਿ ਇਹ ਸਿਆਸਤ ਇਹੋ ਜਿਹੀ ਚੀਜ਼ ਹੀ ਹੈ ਜਿਸ ਦੇ ਵਿੱਚ ਕੁਛ ਵੀ ਕਦੋਂ ਵੀ ਹੋ ਸਕਦਾ। ਹਾਲ ਹੀ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਕੇ ਆਏ ਨੇ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ Bikram Singh Majithia ਨੂੰ ਜਿਹੜਾ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ, ਉਹਨਾਂ ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਹੈ ਉਹ ਦਾਖਲ ਕੀਤੀ ਸੀ। ਮੁਲਾਕਾਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਾਹਰ ਆ ਕੇ ਪੱਤਰਕਾਰਾਂ ਨਾਲ ਜਿਹੜੀ ਗੱਲਬਾਤ ਕਰ ਰਹੇ ਸਨ, ਉਹ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮਜੀਠੀਆ ਦੇ ਮਾਮਲੇ ਦੇ ਵਿੱਚ akalidal ਜੇਕਰ ਸਰਕਾਰ ਆਉਂਦੀ ਹੈ ਤਾਂ ਉਹਨਾਂ ਵਿਰੁੱਧ ਝੂਠੇ ਕੇਸ ਬਣਾਉਣ ਵਾਲੇ ਅਧਿਕਾਰੀਆਂ ਨੂੰ ਤਿਆਰ ਰਹਿਣਾ ਚਾਹੀਦਾ ਹੈ। ਜਦੋਂ ਸਰਕਾਰ ਆਏਗੀ ਤਾਂ ਝੂਠੇ ਕੇਸ ਬਣਾਉਣ ਵਾਲੇ ਅਧਿਕਾਰੀਆਂ ਵਿਰੁੱਧ ਕਾਰਵਾਈ ਕੀਤੀ ਜਾਏਗੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਬਾਅ ਹੇਠ ਜਿਹੜਾ ਵੀ ਜੋ ਵੀ ਹੋਇਆ, ਕਹਿਣ ਦਾ ਭਾਵ ਕਿ ਉਹਨਾਂ ਵੱਲੋਂ ਸ਼ਬਦੀ ਹਮਲੇ ਜਿਹੜੇ ਹੈ ਉਹ ਕੀਤੇ ਗਏ ਹੈ ਮੌਜੂਦਾ ਸਰਕਾਰ ਦੇ ਉੱਪਰ, ਕਿਉਂਕਿ ਵਿਜੀਲੈਂਸ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਤੱਥਾਂ ਦੇ ਆਧਾਰ 'ਤੇ ਹੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅਦਾਲਤ ਦੇ ਵਿੱਚ ਜੋ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ ਉਹਨਾਂ ਦੋਸ਼ਾਂ ਦੇ ਵਿੱਚ ਬਾਅਦ ਦੇ ਵਿੱਚ ਮਜੀਠੀਆ ਸਾਹਿਬ ਵੱਲੋਂ ਜ਼ਮਾਨਤ ਵੀ ਲੈਣ ਦੇ ਲਈ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਸ ਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਤੋਂ ਜਾਂ ਵਿਜੀਲੈਂਸ ਤੋਂ ਜਵਾਬ ਮੰਗਿਆ ਗਿਆ ਸੀ। ਤਾਂ ਇਹ ਗੱਲ ਕਹੀ ਗਈ ਸੀ ਕਿ ਜੇਕਰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਜਿਹੜੀ ਜਾਂਚ ਅਜੇ ਚੱਲ ਰਹੀ ਹੈ ਉਹਨਾਂ ਦੇ ਖਿਲਾਫ, ਉਸ ਨੂੰ ਉਹ ਬਾਹਰ ਆ ਕੇ ਪ੍ਰਭਾਵਿਤ ਕਰ ਸਕਦੇ ਹੈ। ਕਾਫੀ ਲੰਬੀ ਸੁਣਵਾਈ ਤੋਂ ਬਾਅਦ ਉਸ ਪਟੀਸ਼ਨ ਨੂੰ ਜਿਹੜਾ ਸੀ ਉਹ ਖਾਰਜ ਕਰ ਦਿੱਤਾ ਸੀ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ। ਹੁਣ ਉਹ ਵਾਲੀ ਪਟੀਸ਼ਨ ਜਿਹੜੀ ਹੈ ਜ਼ਮਾਨਤ ਨੂੰ ਲੈ ਕੇ ਫਿਰ ਤੋਂ ਸੁਪਰੀਮ ਕੋਰਟ ਦੇ ਵਿੱਚ ਮਜੀਠੀਆ ਸਾਹਿਬ ਚਲੇ ਗਏ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਉੱਪਰ ਅਜੇ ਫੈਸਲਾ ਆਉਣਾ ਕਿ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ। ਪਰ ਸੁਖਬੀਰ ਸਿੰਘ ਬਾਦਲ ਦਾ ਜੋ ਇਹ ਮੀਟਿੰਗ ਸੀ, ਮੁਲਾਕਾਤ ਸੀ ਮਜੀਠੀਆ ਦੇ ਨਾਲ, ਕਿਉਂਕਿ ਪਿਛਲੇ ਦਿਨੀ ਜਿਹੜੀ ਇੱਕ ਥ੍ਰੈਟ ਆਈ ਸੀ ਉਸ ਨੂੰ ਦੇਖਦਿਆਂ ਹੋਇਆਂ ਵੀ ਪਰਿਵਾਰ ਵੱਲੋਂ ਵੀ ਪਿਛਲੇ ਦਿਨੀ ਮੁਲਾਕਾਤ ਕੀਤੀ ਗਈ ਸੀ। ਔਰ ਜੇ ਸਿਆਸੀ ਪੱਖ ਤੋਂ ਦੇਖੀਏ ਤਾਂ ਹੋ ਸਕਦਾ ਮਜੀਠਾ ਹਲਕੇ ਨੂੰ ਲੈ ਕੇ ਉਹਨਾਂ ਦੀ ਜਿਹੜੀ ਸੀਟ ਹੈ, ਕਿਉਂਕਿ ਲਗਾਤਾਰ ਪਹਿਲਾਂ ਦੋ ਵਾਰ ਉਹ ਐਮ ਐਲ ਏ ਉੱਥੋਂ ਰਹੇ ਹੈ, ਵਿਧਾਇਕ ਰਹੇ ਹੈ, ਉਸ ਤੋਂ ਬਾਅਦ ਹੁਣ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਮਜੀਠਾ ਹਲਕੇ ਤੋਂ ਵਿਧਾਇਕ ਹੈ। ਦੇਖਿਆ ਜਾਵੇ ਤਾਂ ਜਿਵੇਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਸੀ, ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ ਜਿਹੜੀਆਂ ਸੀ ਉਹ ਹਾਸਲ ਕੀਤੀਆਂ ਸੀ, ਪਰ ਮਜੀਠਾ ਹਲਕੇ ਦੇ ਨੂੰ ਜਿਹੜੀ ਹੈ ਢਾਹ ਨਹੀਂ ਲਾ ਪਾਈ ਸੀ ਆਮ ਆਦਮੀ ਪਾਰਟੀ। ਹੁਣ ਮਜੀਠਾ ਹਲਕੇ ਦੇ ਵਿੱਚ ਜਿਹੜਾ ਹੈ ਆਪਣੀ ਪਾਰਟੀ ਵੱਲੋਂ ਤਨਵੀਰ ਸਿੰਘ ਗਿੱਲ ਨੂੰ ਜਿਹੜਾ ਉਹ ਉਤਾਰਿਆ ਗਿਆ। ਕਾਫੀ ਯੰਗ ਆਗੂ ਨੇ ਔਰ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੇ ਹੈ ਔਰ ਤੇਈ ਨਵੇਂ ਪ੍ਰੋਜੈਕਟਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਵੀ ਮਾਨ ਸਾਹਿਬ ਵੱਲੋਂ ਰੱਖਿਆ ਗਿਆ ਹੈ। ਪਿਛਲੇ ਦਿਨੀ ਰੈਲੀ ਕਰਕੇ ਜਦੋਂ ਉਹਨਾਂ ਨੇ ਤਨਵੀਰ ਗਿੱਲ ਨੂੰ ਕੈਂਡੀਡੇਟ ਐਲਾਨਿਆ ਤਾਂ ਹੀ ਹੁਣ ਸਿਆਸਤ ਦੇ ਵਿੱਚ ਚਰਚਾਵਾਂ ਛਿੜ ਪਈਆਂ ਕਿ ਹੁਣ ਮਾਝੇ ਦਾ ਜਰਨੈਲ ਜਿਹੜਾ ਉਹ ਕੌਣ ਹੋਏਗਾ। ਮਜੀਠੀਆ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਬੇਸ਼ੱਕ ਪਰਿਵਾਰਕ ਗੱਲਾਂ ਦੇ ਨਾਲ ਨਾਲ ਸਿਆਸੀ ਗੱਲਾਂ ਵੀ ਜ਼ਰੂਰ ਕੀਤੀਆਂ ਹੋਣਗੀਆਂ। ਠੀਕ ਹੈ, ਬਾਹਰ ਅਜੇ ਨਹੀਂ ਕੋਈ ਵੀ ਗੱਲ ਆਈ, ਸਿਰਫ ਉਹਨਾਂ ਨੇ ਧਮਕੀ ਭਰੇ ਲਹਿਜੇ ਦੇ ਵਿੱਚ ਅਧਿਕਾਰੀਆਂ ਦੇ ਨਾਲ ਨਿਪਟਣ ਦੀ ਗੱਲ ਹੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਬਾਕੀ ਜਿਸ ਇਹ ਵੀ ਕਿਹਾ ਜਾ ਰਿਹਾ ਹੈ, ਸਿਆਸੀ ਗਲਿਆਰਿਆਂ 'ਚ ਚਰਚਾ ਹੈ ਕਿ ਜਿਵੇਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਉਹਦੇ ਵਿੱਚ ਹੋਰ ਜ਼ਿਆਦਾ ਲੰਮਾ ਸਮਾਂ ਉਹਨਾਂ ਨੂੰ ਅੰਦਰ ਨਹੀਂ ਰੱਖਿਆ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਜੇ ਚੋਣਾਂ ਦੇ ਵਿੱਚ ਇੱਕ ਸਾਲ ਪਿਆ। ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਹੋ ਵੀ ਸਕਦਾ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਹੋ ਜਾਵੇ। ਸੁਪਰੀਮ ਕੋਰਟ ਇਸ ਦੇ ਵਿੱਚ ਕੀ ਫੈਸਲਾ ਲੈਂਦੀ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਜਿ ਜਿੱਥੋਂ ਤੱਕ ਉਹਨਾਂ ਦੇ ਸਿਆਸੀ ਭਵਿੱਖ ਦੀ ਗੱਲ ਹੈ, ਉਹ ਫਿਲਹਾਲ ਤਾਂ ਅਜੇ ਸਾਲ ਇੱਕ ਪਿਆ, ਜੇ ਉਦੋਂ ਪਹਿਲਾਂ ਉਹ ਬਾਹਰ ਆ ਜਾਂਦੇ ਹੈ ਤਾਂ ਸਿਕਿਉਰ ਹੀ ਹੈ, ਕਿਉਂਕਿ ਉਹ ਆਪਣੇ ਹਲਕੇ ਦੇ ਵਿੱਚ ਜਾ ਕੇ ਦੁਬਾਰਾ ਫਿਰ ਤੋਂ ਜਿਹੜੀ ਰਾਜਨੀਤੀ ਉਹ ਸ਼ੁਰੂ ਕਰਨਗੇ ਹੀ। ਹਲਕੇ ਦੇ ਵਿੱਚੋਂ ਹੁਣ ਕਿਸ ਤਰੀਕੇ ਦਾ ਰਿਸਪੌਂਸ ਆਉਂਦਾ ਹੈ, ਕਿਉਂਕਿ ਉਹ ਬਹੁਤ ਲੰਮਾ ਸਮਾਂ ਗੈਰ ਹਾਜ਼ਰ ਰਹੇ ਹੈ, ਜੇਲ੍ਹ ਦੇ ਵਿੱਚ ਨੇ। ਦੇਖੋ, ਪਰ ਇਹ ਸਿਆਸਤ ਹੈ, ਇਸ ਦੇ ਵਿੱਚ ਕੁਛ ਵੀ ਹੋ ਸਕਦਾ ਹੈ, ਕਿਉਂਕਿ ਕਿਆਸ ਅਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਦੁਬਾਰਾ ਰਿਪੀਟ ਕਰਨਾ ਕਾਫੀ ਮੁਸ਼ਕਲ ਹੁੰਦਾ ਜਿਹੜੀ ਮੌਜੂਦਾ ਸਰਕਾਰ ਹੋਵੇ। ਤਾਂ ਬਦਲ ਦੇ ਰੂਪ ਦੇ ਵਿੱਚ akalidal Badal ਨੂੰ ਦੇਖਿਆ ਜ਼ਰੂਰ ਜਾ ਰਿਹਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਜਿਸ ਤਰੀਕੇ ਦਾ ਕਾਟੋ ਕਲੇਸ਼ ਜਾਰੀ ਹੈ, ਇਹ ਬਦਲ ਦੇ ਰੂਪ ਦੇ ਵਿੱਚ ਉਹਨਾਂ ਵੱਲੋਂ ਜ਼ਰੂਰ ਦੇਖਿਆ ਜਾ ਰਿਹਾ ਸੀ ਹਾਈ ਕਮਾਂਡ ਵੱਲੋਂ, ਕਿਉਂਕਿ ਬਾਈ 'ਚ ਆਮ ਆਦਮੀ ਪਾਰਟੀ ਬਣੀ ਅਤੇ ਚੌਵੀ ਦੇ ਵਿੱਚ ਐਮ ਪੀ ਇਲੈਕਸ਼ਨ 'ਚ ਜਿਹੜਾ ਕਾਂਗਰਸ ਨੂੰ ਭਰਵਾਂ ਸਮਰਥਨ ਮਿਲਿਆ ਸੀ। ਪਰ ਹੁਣ ਉਹ ਜਾਰੀ ਰਹਿ ਪਾਉਂਦਾ ਹੈ ਜਾਂ ਨਹੀਂ, ਜਾਂ ਬਾਦਲ akalidal Badal ਦੁਬਾਰਾ ਫਿਰ ਤੋਂ ਸੱਤਾ ਦੇ ਵਿੱਚ ਆਉਂਦਾ, ਇਹ ਤਾਂ ਚਲੋ ਲੋਕਾਂ ਦੇ ਹੱਥ ਵੱਸ ਹੈ ਜਿਨ੍ਹਾਂ ਨੇ VOTING ਕਰਨੀ ਹੈ। ਪਰ ਹਾਲਾਤ ਹੁਣ ਕਾਫੀ ਬਦਲੇ ਹੋਏ ਹੈ, ਕਿਉਂਕਿ ਅੱਠ ਪਾਰਟੀਆਂ ਜਿਹੜੀਆਂ ਉਹ ਚੋਣ ਮੈਦਾਨ ਦੇ ਵਿੱਚ ਹੋਣਗੀਆਂ ਦੋ ਹਜ਼ਾਰ ਸਤਾਈ ਦੇ ਵਿੱਚ। ਜਿਹੜਾ ਮੁਕਾਬਲਾ ਉਹ ਕਾਫੀ ਰੋਮਾਂਚਕ ਹੈ। ਜਿੱਤ ਦਾ ਸਿਹਰਾ ਕੌਣ ਬੰਨ੍ਹਦੀ ਹੈ, ਇਹ ਤਾਂ ਆਉਣ ਵਾਲਾ ਭਵਿੱਖ ਹੀ ਤੈਅ ਕਰੇਗਾ, ਕਿਉਂਕਿ ਬੀ ਜੇ ਪੀ ਵੀ ਹੁਣ ਪੂਰੀ ਤਰ੍ਹਾਂ ਆਪਣਾ ਹੰਭਲਾ ਜਿਹੜਾ ਪੰਜਾਬ ਦੇ ਵਿੱਚ ਮਾਰ ਰਹੀ ਹੈ। ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਆਪੋ ਆਪਣੀਆਂ ਜਿਹੜੀਆਂ ਰਣਨੀਤੀਆਂ ਉਹ ਤੈਅ ਕਰਨ ਦੇ ਵਿੱਚ ਲੱਗੀਆਂ ਹੋਈਆਂ। ਹਾਲ ਹੀ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ, ਇਨ ਇਹ ਵੀ ਕੁਛ ਹੱਦ ਤੱਕ ਪਾਰਟੀਆਂ ਨੂੰ ਜਿਹੜੀਆਂ ਨੀਤੀਆਂ ਬਣਾਉਣ ਦੇ ਵਿੱਚ ਸਹਿਯੋਗ ਕਰਨਗੀਆਂ ਕਿ ਸ਼ਹਿਰੀ ਖੇਤਰਾਂ ਦੇ ਵਿੱਚੋਂ ਕਿਹੜੀ ਪਾਰਟੀ ਜਿਹੜੀ ਹੈ ਉਹ ਅੱਗੇ ਰਹਿੰਦੀ ਹੈ। ਬੇਸ਼ੱਕ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ। ਧੰਨਵਾਦ।